ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਦੀ ਰਿਪੋਰਟ ਲੈ ਕੇ ਹਾਜ਼ਰ ਹੋਏ ਆ YouTube ਵਾਲੇ ਫਾਰਮਰ ਤੇ। YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਅਗਰ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਲਾਈਕ ਵੀ ਕਰ ਦਿਓ ਵੀਡੀਓ ਨੂੰ। ਤਾਜ਼ਾ ਸੈਟੇਲਾਈਟ ਇਮੇਜ ਦੇਖਦੇ ਹਾਂ। ਦੁਪਹਿਰ ਤੋਂ ਲੈ ਕੇ ਸ਼ਾਮ ਦੀ ਜਾਣਕਾਰੀ ਵਿੱਚ ਸਾਨੂੰ ਸਾਫ਼ ਦਿਖਾਈ ਦੇ ਰਿਹਾ ਕਿ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਉੱਪਰ ਲਗਾਤਾਰ ਬਣਿਆ ਹੋਇਆ ਹੈ। ਧੁੰਦ ਦੇ ਹਾਲਾਤ ਨੇ। ਸਵੇਰ ਤੋਂ ਹੀ ਪੰਜਾਬ ਦੇ ਉੱਪਰ ਧੁੰਦ ਦੀ ਚਾਦਰ ਬਣੀ ਹੋਈ ਹੈ। ਪੰਜਾਬ ਦੇ ਕਿਸੇ ਟਾਵੇਂ ਟਾਵੇਂ ਇਲਾਕੇ ਵਿੱਚ ਸੂਰਜ ਦੇਖਣ ਨੂੰ ਮਿਲਿਆ, ਪਰ ਬਹੁਤੇ ਇਲਾਕੇ ਵਿੱਚ ਲਗਾਤਾਰ ਧੁੰਦ ਬਣੀ ਹੋਈ ਹੈ। ਤੁਸੀਂ ਵੀ ਕਮੈਂਟ ਕਰਿਓ ਕਿ ਤੁਹਾਨੂੰ ਅੱਜ ਸੂਰਜ ਦੇਵਤਾ ਜੀ ਦੇ ਦਰਸ਼ਨ ਹੋਏ ਹਨ ਜਾਂ ਨਹੀਂ। ਤੁਹਾਡੇ ਇਲਾਕੇ ਦਾ ਨਾਮ ਕੀ ਹੈ? ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਤਾਜ਼ਾ ਤਾਪਮਾਨ ਦੀ ਗੱਲ ਕੀਤੀ ਜਾਵੇ, ਇਸ ਸਮੇਂ ਜਿਹੜਾ ਤਾਪਮਾਨ ਹੈ ਲਗਭਗ 11 ਤੋਂ ਲੈ ਕੇ 13 ਡਿਗਰੀ ਦੇ ਵਿਚਕਾਰ ਪੰਜਾਬ ਦੇ ਵਿਚਕਾਰ ਬਣਿਆ ਹੋਇਆ ਹੈ। ਕਾਫੀ ਜ਼ਿਆਦਾ ਠੰਡ ਦੇ ਹਾਲਾਤ ਨੇ। ਪੱਛਮ ਦਿਸ਼ਾ ਤੋਂ ਹਲਕੇ ਦਰਮਿਆਨੇ ਸੁਭਾਅ ਦੀ ਹਵਾ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਹਵਾ ਦੀ ਗਤੀ ਜਿਹੜੀ ਹੈ ਲਗਭਗ ਦੇਖਣ ਨੂੰ 5-7 ਕਿਲੋਮੀਟਰ ਪ੍ਰਤੀ ਘੰਟੇ ਦੀ ਬਣੀ ਹੋਈ ਹੈ, ਜਿਸ ਦੇ ਕਾਰਨ ਉਮੀਦ ਇਹੀ ਦਿਖਾਈ ਦੇ ਰਹੀ ਹੈ ਕਿ ਪੰਜਾਬ ਦਾ ਜਿਹੜਾ ਤਾਪਮਾਨ ਹੈ ਉਹ ਠੰਡ ਵਾਲਾ ਬਣਿਆ ਰਹੇਗਾ ਸ਼ਾਮ ਦੇ ਤੱਕ, ਤੇ ਸ਼ਾਮ ਤੋਂ ਲਗਭਗ 5 ਜਾਂ 6 ਵਜੇ ਦੇ ਕਰੀਬ ਜਿਹੜਾ ਤਾਪਮਾਨ 10 ਡਿਗਰੀ ਤੋਂ ਥੱਲੇ ਜਾਣ ਦੀ ਕਾਫੀ ਜ਼ਿਆਦਾ ਚਾਂਸ ਬਣੇ ਹੋਏ ਨੇ। ਇਸੇ ਤਰੀਕੇ ਨਾਲ ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਹੁਣ ਜਿਹੜੇ ਲਗਾਤਾਰ ਧੁੰਦ ਦੇ ਹਾਲਾਤ ਨੇ, ਠੰਡ ਦੇ ਹਾਲਾਤ ਨੇ, ਤਾਂ ਕਣਕ ਦੀ ਫਸਲ ਲਈ ਅਨੁਕੂਲ ਮੌਸਮ ਬਣ ਚੁੱਕਿਆ ਹੈ। ਕਾਫੀ ਜ਼ਿਆਦਾ ਹੁਣ ਫਸਲ ਦੀ ਗਰੋਥ ਹੁੰਦੀ ਦਿਖਾਈ ਦੇਵੇਗੀ। ਪਰ ਫਸਲਾਂ ਤੋਂ ਇਲਾਵਾ ਸਬਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਹੁਣ ਥੋੜ੍ਹਾ ਬਹੁਤਾ ਪਰਹੇਜ਼ ਕਰਨਾ ਪਵੇਗਾ, ਕਿਉਂਕਿ ਹੁਣ ਸੂਰਜ ਦੇਵਤਾ ਜੀ ਘੱਟ ਹੀ ਦਰਸ਼ਨ ਦੇਣਗੇ, ਜਿਸ ਦੇ ਮੱਦੇਨਜ਼ਰ ਧੁੰਦ ਅਤੇ ਕੋਹਰੇ ਦੇ ਹਾਲਾਤ ਸਬਜ਼ੀਆਂ ਨੂੰ ਖਰਾਬ ਕਰ ਸਕਦੇ ਨੇ। ਇਸੇ ਕਰਕੇ ਰਿਕੁਐਸਟ ਹੈ ਕਿ ਆਪਣੀ ਸਬਜ਼ੀਆਂ ਵਗੈਰਾ ਦੀ ਦੇਖਭਾਲ ਕਰੋ ਤੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ ਤੇ ਤੁਸੀਂ ਆਪਣੀ ਫਸਲਬਾੜੀ ਨੂੰ ਲੈ ਕੇ ਉਸ ਹਿਸਾਬ ਨਾਲ ਤਿਆਰੀ ਕਰ ਸਕੋ। ਜਿਸ ਹਿਸਾਬ ਦਾ ਮੌਸਮ ਹੋਵੇਗਾ, ਤੁਹਾਨੂੰ ਉਸ ਤਰੀਕੇ ਦੀ ਜਾਣਕਾਰੀ ਸਾਡੇ ਚੈਨਲ ਦੇ ਉੱਪਰ ਮਿਲਦੀਆਂ ਰਹਿਣਗੀਆਂ। ਬਾਕੀ ਰਾਤ ਦੀ ਅਪਡੇਟ ਜੋ ਵੀ ਹੋਵੇਗੀ, ਉਹ ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।